ਮਾਹਪੁਰਖ ਆਪਣੇ ਸਿੰਘ ਨੂੰ ਕਹਿੰਦੇ ਹਰਮੰਦਰ ਸਾਹਿਬ ਨੂੰ ਸੋਨਾ ਕਾਤੋਂ ਲੱਗਾ ਉਹ ਮੇਰੇ ਵਰਗਾ ਕਹਿੰਦਾ ਜੀ ਇਹ ਉਦਾਂ ਹੀ ਲੱਗਾ ਸੋਨਾ ਸੋਨਾ ਲੱਗੇ ਕਹਿੰਦੇ ਨਹੀਂ ਪਤ ਗੁਰੂ ਰਾਮਦਾਸ ਕੁਝ ਹੋਰ ਕਹਿ ਰਿਹਾ ਕਹਿੰਦੇ ਮਾਹਪੁਰਖ ਉਹ ਫਿਰ ਦੱਸ ਦਿਓ ਕਹਿੰਦੇ ਗੁਰੂ ਰਾਮਦਾਸ ਕਹਿੰਦੇ ਦਰਸ਼ਨ ਕਰਨ ਆਇਆ ਇੱਕ ਗੱਲ ਯਾਦ ਰੱਖੀ ਮੇਰੇ ਹਰਮੰਦਰ ਦੇ ਬਾਹਰ ਸੋਨਾ ਤੇ ਅੰਦਰ ਸ਼ਬਦ ਚੱਲਦਾ ਏ ਇਹ ਬਹੁਤ ਵੱਡੀ ਸਿੱਖਿਆ ਮਿਲਦੀ ਗੁਰੂ ਰਾਮਦਾਸ ਦੇ ਘਰੋਂ ਵੀ ਸਿੱਖਾ ਕੱਲਾ ਮੱਥਾ ਟੇਕ ਕੇ ਛਪਾਰ ਛਪਾ ਕੇ ਦੂਜੇ ਬਨੇ ਦੀ ਮੱਥਾ ਟੇਕ ਲਈਦਾ ਮੇਰੇ ਵਰਗਾ ਕੋਈ ਸਤ। ਇਹ ਗਲਤੀਆਂ ਆਪਾਂ ਸਾਰੇ ਕਰਦੇ ਆਂ ਕਿਸੇ ਦੀ ਪਾਵਰ ਹੁੰਦੀ ਨਾ ਕਹਿੰਦੇ ਐਂ ਦੀ ਲੰਗਾ ਦਿਓ। ਉਹ ਕਹਿੰਦੇ ਜੀ ਨਹੀਂ ਫਿਰ ਫੋਨ ਕਰਾਇਆ ਇੱਕ ਬੰਦੇ ਦੀ ਛਪਾਰ ਛਪਾ ਕੇ ਗੁਰੂ ਰਾਮਦਾਸ ਮਿਲਣਗੇ ਮੈਨੂੰ। ਕਦੇ ਨਹੀਂ ਮਿਲਣਗੇ ਆ ਕੋ ਸਤਨਾਹ। ਜਿਸ ਦਿਨ ਮਿਲਣਗੇ ਉਧਰ ਦੀ ਜਾਣਾ ਜਿੱਧਰ ਦੀ ਸਾਰੇ ਜਾਂਦੇ ਆ। ਚਰਨ ਸ਼ਰਨ ਗੁਰ ਇੱਕ ਪੈਂਡਾ ਜਾਏ ਚੱਲ। ਤੇ ਬਾਬਾ ਅਤਰ ਸਿੰਘ ਜੀ ਕਹਿਣ ਲੱਗੇ ਨੇ ਰਸਗੇ ਕੀਰਤਨੇ ਮਹਾਰਾਜ ਦੇ ਕਹਿੰਦੇ ਬਾਬਾ RAMਦਾਸ ਇਹ ਮੈਸੇਜ ਦਿੰਦੇ ਜਦੋਂ ਵੀ ਸੰਗਤ ਜਾਂਦੀ ਹੈ ਤੇ ਬਾਪੂ ਪੁੱਛਦਾ ਸੰਗਤ ਜੀ ਕੱਲਾ ਲੰਗਰ ਪਾਣੀ ਛੱਕ ਕੇ ਨਾ ਮੁੜ ਜਿਓ ਜਦੋਂ ਹਰਿਮੰਦਰ ਸਾਹਿਬ ਤੇ ਮਸਤਕ ਰੱਖੀਦਾ ਤੇ ਆਵਾਜ਼ ਆਉਂਦੀ ਸਿੱਖਾ ਆ ਗਿਆ ਏ ਪੁੱਤ ਜੀ ਆਏ ਨੂੰ ਵੇਖ ਮੇਰੇ ਬਾਹਰ ਸੋਨਾ ਤੇ ਅੰਦਰ ਸ਼ਬਦ ਚੱਲਦਾ ਹੀ ਜਿੱਦਣ ਤੇਰੇ ਅੰਦਰ ਵੀ ਸ਼ਬਦ ਚੱਲ ਪਿਆ ਤੂੰ ਵੀ ਸੋਣੇਂਦਾ ਹੋ ਜਾਏਂਗਾ ਆਖੋ ਸਤਨਾਮ